ਅੱਜ ਤਾਂ ਭਾਬੀ ਵੀ ਹੈ ਨਹੀਂ, ਬੇਬੇ ਵੀ ਹੈ ਨਹੀਂ। ਕਿੱਧਰ ਗਈ ਭਾਬੀ? ਭਾਬੀ ਕਿੱਧਰ ਗਈ ਭਾਬੀ? ਆ ਦੇਖ ਕਿੰਨਾ। ਭਾਬੀ।
ਬੇ ਹਾਂ।
ਕਿੱਥੇ ਹੈਗੀ?
ਮੈਂ ਨਹਾ ਰਹੀ ਹਾਂ, ਬਹਿ ਜਾ, ਇੱਥੇ ਆਉਣੀ ਆ।
ਆਈ ਜਾਂਦੀ।
ਬੇ ਆ ਕੀ ਝਾਤੀਆਂ ਜੀ ਮਾਰਦਾ? ਖੜ ਜਾ ਕਮੀਣਿਆ।
ਉਹ ਗੇਟ ਲਾਉਣ ਵਾਲਾ ਰਹਿੰਦਾ ਸੀ ਭਾਬੀ।
ਬੇ ਮੈਂ ਤਾਂ ਉਹੀ ਭੇੜ ਚ ਕੇ ਬਹਿ ਗਈ, ਮੈਂ ਕਿਹਾ ਖਬਰ ਕਿਸੇ ਨੇ ਆਉਣਾ ਕਿ ਨਹੀਂ ਆਉਣਾ, ਮੈਨੂੰ ਕੀ ਪਤਾ ਸੀ ਹੁਣ ਤੂੰ ਆ ਜਾਏਗਾ। ਦੇਖ ਰੁੱਝ ਜਾਣਿਆ, ਤੇਰਾ ਬੇੜਾ ਬਹਿ ਜਾ ਤੇਰਾ, ਤੂੰ ਇੱਥੇ ਅੰਦਰ ਕੀ ਕਰਨ ਆ ਗਿਆ?
ਖੜ ਜਾ, ਦੋ ਕੁਛ ਨਹੀਂ ਭਾਬੀ, ਮੇਰੀ ਗੱਲ ਸੁਣ ਲੈ, ਬਾਈ ਨੂੰ ਨਾ ਦੱਸੀ, ਬਾਈ ਨੂੰ ਨਾ ਦੱਸੀ, ਤੂੰ ਐਂ ਕਾਹਤੋਂ ਕਰੀ ਜਾਂਦੀ?
ਤੂੰ ਮੇਰੀ ਗੱਲ ਸੁਣ, ਗੇਟ ਖੋਲ ਪਹਿਲਾਂ, ਪਹਿਲਾਂ ਗੇਟ ਖੋਲ।
ਮੇਰੀ ਗੱਲ ਤਾਂ ਸੁਣ ਲੈ। ਐ ਫਿਲਮ ਜੀ ਦੇਖੀ ਸੀ ਮੈਂ ਤਾਂ।
ਫਿਲਮ ਜੀ ਦੇਖੀ ਸੀਗੀ। ਦੱਸੂ ਤੇਰੇ ਬਾਈ ਨੂੰ ਤੈਨੇ ਕੀ ਕਰਤੂਤ ਕੀਤੀ ਐ ਇੱਥੇ। ਕਹਿੰਦੇ ਨਹਾਉਂਦੀ ਨਹਾਉਂਦੀ ਦੇ ਬਾਥਰੂਮ ਚ ਵੜਿਆ ਆ, ਬੇਸ਼ਰਮ ਕਿਸੇ ਥਾਂ ਦਾ।
ਭਾਬੀ, ਫਿਲਮ ਜੀ ਦੇਖੀ ਸੀ, ਐਂ ਜੀ ਕਰਦੇ ਹੁੰਦੇ ਆ। ਦੇਖੀ, ਐਂ ਕਾਹਤੋਂ ਕਰੀ ਜਾਂਦੀ ਤੂੰ? ਧੱਕੇ ਕਾਹਤੋਂ ਮਾਰਦੀ?
ਚੱਲ ਤੂੰ ਭੱਗ ਜਾ, ਚੱਲ ਇੱਥੋਂ।
ਹੱਥ ਨੂੰ ਬਾਈ ਨੂੰ ਵੀ ਦੇਂਗੀ।
ਆਮੀ ਨਾ ਹੋਵੇ ਕਿਸੇ ਥਾਂ ਦਾ, ਕੰਜਰ ਨਾ ਹੋਵੇ।
ਡਰ ਗਈ।
ਸਾਰਾ ਨਹਾਉਣ ਖਰਾਬ ਕਰ ਗਿਆ ਮੇਰਾ ਤਾਂ।
ਬਾਕੀ ਹੁਣ ਤਾਂ ਬਾਕੀ।
ਬੇ ਤੂੰ ਫੇਰ ਆ ਗਿਆ?
ਆ ਕੀ ਕਰਦੀ ਭਾਬੀ?
ਹੁਣ ਤਾਂ ਮੈਂ ਨਹਾ ਲਈ, ਹੁਣ ਤੂੰ ਨਹੀਂ ਮੇਰਾ ਕੁਛ ਵਿਗਾੜ ਸਕਦਾ। ਖੜ ਜਾ, ਤੈਨੂੰ ਮੈਂ ਬਾਹਰ ਆ ਕੇ ਬੰਦਾ ਬਣਾਉਣੀ ਆ। ਮੈਂ ਕਹਿੰਦੀ ਆ ਕਾਹਨੂੰ ਪੱਟਣਾ, ਕਾਹਨੂੰ ਮਾਰਨਾ ਗਾ, ਪਰ ਤੂੰ ਸੁਧਰਦਾ ਨਹੀਂ ਹੈਗਾ।
ਡਰ ਗਈ ਤੇ ਭਾਬੀ, ਡਰ ਗਈ, ਡਰ ਗਈ, ਡਰ ਗਈ, ਡਰ।
ਮਰਨ ਜੋਗਰਿਆ, ਤੈਨੂੰ ਮੈਂ ਕੀ ਕਹਿ ਰਹੀ ਸੀਗੀ, ਹੈਂ?
ਡਰ ਗਈ। ਕੁਛ ਨਹੀਂ ਹੁੰਦਾ, ਕੁਛ ਨਹੀਂ।
ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ।
ਕੁਛ ਨਹੀਂ ਹੁੰਦਾ, ਮੇਰੀ ਗੱਲ ਸੁਣ। ਦੱਸ। ਕੀ ਹੋ ਗਿਆ?
ਨਾ ਤੂੰ ਪਹਿਲਾਂ ਮੈਨੂੰ ਐਂ ਦੱਸ, ਤੂੰ ਮੇਰੇ ਬਾਥਰੂਮ ਚ ਕਰਨ ਕੀ ਗਿਆ ਸੀਗਾ?
ਦੇਖਣ ਗਿਆ ਸੀ। ਦੇਖਣ ਗਿਆ ਸੀ।
ਤੈਂ ਕੀ ਦੇਖਣਾ ਸੀਗਾ, ਹੈਂ?
ਮੇਰੀ ਗੱਲ ਤਾਂ ਸੁਣ, ਕੀ ਕਰਦੇ ਹੁੰਦੇ ਭਾਬੀ ਐਂ?
ਕੀ ਕਰਦੇ ਹੁੰਦੇ ਨੇਗੇ? ਤੂੰ ਮਰਨ ਜੋਗਰਾ, ਜਿਹੜਾ ਕੁਛ ਪੁੱਛਣਾ ਸੀ ਮੈਨੂੰ ਉਰੇ ਬਿਠਾ ਕੇ ਪੁੱਛ ਲੈਂਦਾ, ਤੂੰ ਤਾਂ ਉਹੀ ਕਮਲੇ ਦਾ ਕਮਲਾ ਰਹਿ ਗਿਆ।
ਉਹ ਕੀ ਸੀ?
ਹਾਂ, ਉਹ ਕੀ ਸੀ, ਉਹ ਕੀ ਸੀਗਾ? ਤੂੰ ਮਰ ਜਾਣਾ, ਕੀ ਦੇਖ ਲਿਆ ਸੀਗਾ?
ਦਿਖਾ ਦੇ ਦੁਬਾਰਾ।
ਰੁੜ ਜਾਣਾ ਨਾ ਹੋਵੇ, ਕੱਪੜੇ ਪਾਉਣੇ ਔਖੇ ਕਰਤੇ।
ਤੇ ਉਹ ਅੰਬ ਜੇ ਕੀ ਲਮਕਦੇ ਸੀ?
ਅੰਬ ਜੇ ਕੀ ਲਮਕਦੇ ਸੀਗੇ? ਤੂੰ ਨਹੀਂ ਆਪਦੀ ਮਾਂ ਦੇ ਉਹ ਕਰੇ ਹੈਗੇ।
ਹੈਂ? ਮਾਂ ਮੂੰਹ ਤਾਂ ਹੀ ਨਾ ਜਾਈ ਨਾ ਹਾਂ।
ਮਾਂ ਤਾਂ ਹੀ ਨਾ ਜਾਈ। ਕਿਉਂ, ਹੁਣ ਤਕਲੀਫ ਹੋ ਗਈ?
ਦੱਸ ਦੇ।
ਤੂੰ ਵੀ ਮੇਰੀ ਉਂਗਲ ਨਾ ਕੱਢ ਦੀਂ।
ਦਿਖਾ ਦੇ।
ਬਸ ਬਹਿ ਕੇ ਗੱਲ ਕਰ, ਜਿਹੜੀ ਗੱਲ ਕਰਨੀ ਹੈਗੀ।
ਹੋਰ ਦਿਖਾਈ, ਕੀ ਸੀ ਕਾਲਾ ਜਿਹਾ?
ਕੀ ਸੀ ਕਾਲਾ ਜਿਹਾ?
ਦੱਸ ਦੇ ਨਾ ਭਾਬੀ।
ਚੱਲ ਠੀਕ ਹੈ, ਮੇਰੀ ਸੁਣ ਗੱਲ ਹੁਣ।
ਤੂੰ ਇਹੋ ਜਿਹੀ ਕਮਲਾਂਗਾ, ਤੂੰ ਨਾ ਬਾਹਰੇ ਆ ਕੇ ਗਾਹ ਨਾ ਪਾ ਦੇ, ਮੈਂ ਭਾਬੀ ਨਹਾਉਂਦੀ ਦੇਖ ਲਈ ਸੀਗੀ।
ਪਰ ਮੈਂ ਜੇ ਕਿ ਮੇਰਾ ਕੁਛ ਹੋਰ ਹੀ ਹੋਈ ਜਾਂਦਾ ਮੈਨੂੰ।
ਕੁਛ ਹੋਰ ਹੀ ਹੋਈ ਜਾਂਦਾਗਾ ਤੈਨੂੰ।
ਹੋਰ ਹੀ ਹੋਈ ਜਾਂਦਾ ਸੱਚੀ।
ਮੈਂ ਤੈਨੂੰ ਕੀ ਕਹਿ ਰਹੀ ਹਾਂ, ਤੈਨੂੰ ਪੱਲੇ ਪੈ ਰਹੀ ਆ? ਸੁਣ ਰਿਹਾ ਤੂੰ ਮੇਰੀ ਗੱਲ?
ਦੁਬਾਰਾ ਦਿਖਾ ਦੇ।
ਹੈਂ?
ਦਿਖਾ ਦੇ।
ਦੁਬਾਰੇ ਦਿਖਾ ਦੇ। ਤੂੰ ਤਾਂ ਐਂ ਜਵਾਕਾਂ ਵਾਂਗੂ ਲੱਗ ਗਿਆ ਕਰਨ, ਜਿਵੇਂ ਖੇਡ ਹੁੰਦੀ ਹੈ ਕੋਈ, ਖੇਡਣਾ ਗਾ ਇਹ?
ਬਾਈ ਕਹਿੰਦਾ ਮੈਂ ਲੈਣਾ ਹੁੰਦਾ। ਕੀ ਦਿੰਦੀ
ਵੀ ਬਾਈ ਨਾਲ ਤਾਂ ਮੈਂ ਵਿਆਹ ਕਰਾਇਆ, ਕੰਜਰਾ, ਤੇਰੇ ਨਾਲ ਵਿਆਹ ਕਰਾਇਆਗਾ ਮੈਂ।
ਤੇ
ਹੋਰ ਇਹ ਵੱਲੀਆਂ ਗੱਲਾਂ ਕਰੀ ਜਾਂਦਾਗਾ।
ਜਿਹੜੇ ਲੈ ਜਾਂਦਾ ਫਿਰ ਉਹਨੂੰ ਉਹ ਦੇ ਜਾਂਦਾ ਤੈਨੂੰ ਵਾਪਸ ਦੁਬਾਰਾ?
ਦੇ ਜਾਂਦਾਗਾ, ਨਾਲੇ ਨਾ ਦੇ ਜਾਂਦਾਗਾ।
ਤੇ ਹੋਰ ਉਹਨੂੰ ਭਾਬੀ, ਬਾਈ ਨੂੰ ਵੀ।
ਤੂੰ ਹੀ ਨਾ ਜਵਾਕਾਂ ਵਾਂਗੂ ਕਰਿਆ ਕਰ।
ਲੈ।
ਤੂੰ ਮੈਨੂੰ ਐਂ ਦੱਸ ਪਹਿਲਾਂ, ਬਾਥਰੂਮ 'ਚ ਜਿਹੜਾ ਤੈਂ ਮੈਨੂੰ ਦੇਖਿਆਗਾ, ਜੋ ਵੀ ਕੁਛ ਦੇਖਿਆ, ਤੂੰ ਕਿਸੇ ਨੂੰ ਦੱਸਦਾ ਤਾਂ ਨਹੀਂ?
ਨਹੀਂ ਦੱਸਦਾ।
ਪੱਕੀ ਗੱਲ ਆ? ਨਹੀਂ ਦੱਸਦਾ ਹੈਗਾ? ਸਹੁੰ ਖਾ ਮੇਰੀ।
ਸਹੁੰ ਲੱਗੇ ਤੇ।
ਮੇਰੇ ਸਿਰ ਦੀ ਸਹੁੰ ਖਾ।
ਸਹੁੰ ਲੱਗੇ ਤੇ।
ਅੱਛਾ, ਵੀ ਤੈਨੂੰ ਸਿਰ ਦੀ ਸਹੁੰ ਖਾਣ ਨੂੰ ਕਿਹਾ ਸੀ, ਮੈਨੂੰ ਪਲਸਣ ਨੂੰ ਸੀ ਕਿਹਾ।
ਅੱਛਾ। ਤੇ ਹਾਂ ਭਾਬੀ।
ਹਾਂ।
ਕੀ ਸੀਗਾ? ਕਿਵੇਂ ਹੁੰਦਾ?
ਵੇ ਤੈਂ ਦੇਖਿਆ ਨਹੀਂ? ਵੀ ਤੇਰੀ ਕੋਈ ਸਹੇਲੀ ਸੁਹੇਲੀ ਹੈ ਹੀ ਨਹੀਂ?
ਨਾ।
ਵੀ ਮੈਨੂੰ ਤਾਂ ਐਂ ਸੀ ਵੀ ਤੂੰ ਤਾਂ ਸੱਚੀ ਕਾਮਲੇ ਦਾ ਕਾਮਲਾ ਰਹਿ ਗਿਆ।
ਦੇਖੀ ਭਾਬੀ, ਹੋਰ ਹੀ ਕੁਛ ਹੋਈ
ਮੈਨੂੰ ਤਾਂ ਐਂ ਸੀਗਾ ਵੀ ਤੇਰੀ ਕੋਈ ਸਹੇਲੀ ਸੁਹੇਲੀ ਹੋਊਗੀ, ਤੈਨੂੰ ਸਾਰੀ ਜਾਣਕਾਰੀ ਦਿੱਤੀ ਹੋਊਗੀ।
ਨਾ ਵੀ।
ਮੈਨੂੰ ਕੀ ਪਤਾ ਸੀ ਕਾਮਲਿਆ ਤੂੰ ਮੇਰੇ ਬਾਥਰੂਮ ਚ ਆ ਵੜੇਗਾ।
ਕੀ ਸੀ ਭਾਬੀ?
ਇੰਨਾ ਵੀ ਸ਼ੁਕਰ ਆ ਘਰੇ ਕੋਈ ਹੈ ਨਹੀਂ ਸੀ, ਤੂੰ ਤਾਂ ਮੇਰੀ ਗੁੱਤ ਨਹੀਂ ਪਟਵਾ ਦਿੰਦਾ ਨਾ, ਤੂੰ ਤਾਂ ਮੈਨੂੰ ਮਰਵਾ ਦਿੰਦਾ ਸੱਚੀ।
ਦਿਖਾ ਦੇ ਦੁਬਾਰਾ।
ਹਾਂ।
ਦੇਖੀ।
ਤੂੰ ਤਾਂ ਜਮਾ ਹੀ ਬੌਲਾ ਬੇ, ਤੂੰ ਤਾਂ ਜਮਾ ਹੀ, ਤੂੰ ਤਾਂ ਛਿੱਤਰ ਖਾਣ ਦੇ ਲਾਇਕ ਆ।
ਕਿਸੇ ਨੂੰ ਦੱਸਦਾ, ਮੈਨੂੰ ਕੁਛ ਹੋਰ ਹੀ ਹੋਈ ਜਾਂਦਾ।
ਅੱਛਾ, ਵੀ ਤੈਨੂੰ ਕੀ ਹੋਈ ਜਾਂਦਾ?
ਹੋਰ ਹੀ ਹੋਈ ਜਾਂਦਾ ਐਂ।
ਵੀ ਦੱਸ ਤਾਂ ਸਹੀ ਕੀ ਹੋਈ ਜਾਂਦਾ?
ਐਂ ਜੇ ਹੋਈ ਜਾਂਦਾ।
ਐਵੇਂ ਚ ਕੀ ਹੋਈ ਜਾਂਦਾ?
ਐਂ ਜੇ, ਐਂ ਜੇ ਹੋਈ।
ਮਰਨ ਜੋਗਰ, ਤੈਨੂੰ ਕਿਹਨੇ ਕਿਹਾ ਸੀ ਤੂੰ ਉੱਥੇ ਜਾ ਕੇ ਡੁੱਬ ਜਾ? ਤੂੰ ਉੱਥੇ ਕੀ ਕਰਨ ਗਿਆ ਸੀਗਾ? ਮਰ ਜੇ ਤੂੰ ਇਹੋ ਜਿਹਾ।
ਉਹਦਾ ਕਰਕੇ ਹੁੰਦਾ।
ਹੋਰ ਕੀ ਨਾ।
ਇਹਨੂੰ ਕਿਵੇਂ
ਵੀ ਤੈਨੂੰ ਤਾਂ ਆਪਦੇ ਆਪ ਹੀ ਹੋਊਗਾ ਫਿਰ।
ਕਿਵੇਂ ਬੈਠੂਗਾ ਇਹ ਭਾਬੀ? ਕਿਵੇਂ ਬੈਠੂਗਾ?
ਵੇ ਬਸ ਹੁਣ ਤੂੰ ਪੁੱਛੇ ਨਾ ਕਿ ਮੈਂ ਬਿਠਾਵਾਂ, ਹੁਣ ਮੈਂ ਦੱਸ ਤੇਰਾ ਕੀ ਹੱਲ ਕਰਾਂ? ਤੇਰੀ ਤਾਂ ਜਾਨ ਨੂੰ ਸਿਆਪਾ ਪਾਤਾ ਨਾ।
ਬਾਹਰ।
ਚੱਲ ਠੀਕ ਆ, ਚੰਗਾ ਬਾਹਲਾ ਤੂੰ ਤਾਂ ਖਹਿੜੇ ਪੈ ਕੇ ਖੜ ਗਿਆ ਹੁਣ। ਚੱਲ ਆ ਜਾ, ਹੁਣ ਤੇਰਾ ਤਾਂ ਇਲਾਜ ਕਰਨੇ ਪੈਣਾਗਾ ਮੈਨੂੰ।
ਕਿੱਥੇ ਜਾਣਾ?
ਅੱਜ ਤੋਂ ਬਾਅਦ ਨਾ ਐਵੇਂ ਆ ਜੇ ਨਹਾਉਂਦੀ ਤੇ ਫੇਰ ਨਹੀਂ ਮੈਂ ਤੇਰੇ ਕੋਈ ਗੱਲ ਮੰਨਣੀ ਹੈਗੀ, ਸੁਣਨੀ। ਇੱਧਰ ਆ ਜਾ। ਵੇ ਗੇਟ ਤਾਂ ਬੰਦ ਕਰ ਦੇ, ਉਹੀ ਤੂੰ ਤਾਂ ਲੋਲੜ ਦਾ ਲੋਲੜ ਰਹਿ ਗਿਆ। ਵੇ ਹੁਣ ਦੇਖ ਲਾ ਕਿਵੇਂ ਕਰਦੇ ਹੁੰਦੇ ਨੇ, ਹੁਣ ਦੇਖ ਰਿਹਾ।
ਕਿਵੇਂ ਕਰਨਾ?
ਹਾਂ, ਬਸ ਹੁਣ ਤੂੰ ਖੜਾ ਰਹਿ ਸੈੱਟ ਕਰਕੇ, ਤੈਨੂੰ ਸਾਰੀ ਮੈਂ ਜਾਣਕਾਰੀ ਦੇ ਦੂੰਗੀ, ਠੀਕ ਹੈ? ਸੁਣ ਗਿਆ ਹੁਣ ਤੈਨੂੰ? ਆ ਗਈ ਸਮਝ? ਬਸ ਠੀਕ ਹੈ, ਠੀਕ ਹੈ, ਠੀਕ ਹੈ, ਹਾਂ, ਬਸ ਠੀਕ ਹੈ, ਠੀਕ ਹੈ।
ਆ ਐਂ ਕਾਹਤੋਂ ਹੁੰਦਾ ਭਾਬੀ?
ਹੈ ਵੇ ਤਾਂ ਹੀ ਹੁੰਦਾ ਹੁੰਦਾਗਾ, ਤੈਨੂੰ ਨਹੀਂ ਪਤਾ, ਹਾਲੇ ਤੂੰ ਨਿਆਣਾ ਗਾ। ਹੁਣ ਤੂੰ ਦੋ ਚਾਰ ਵਾਰ ਆਈਂ, ਤੈਨੂੰ ਫੇਰ ਸਮਝਾਉਂਗੀ ਵੀ ਐਂ ਕਾਹਤੋਂ ਹੁੰਦਾ ਹੁੰਦਾ।
ਇਹ ਛੋਟਾ ਕਿ ਵੱਡਾ ਹੈ?
ਜਦ ਵੀ ਹੋਵੇ ਨਾ, ਜਦੀ ਤੂੰ ਮੇਰੇ ਕੋਲੇ ਭੱਜ ਆਈਂ। ਚੱਲ ਹੁਣ ਤੇਰਾ ਵੀਰ ਨਾ ਆ ਜੇ।
ਛੋਟਾ ਕਿ ਵੱਡਾ ਹੈ?
ਹੈਂ?
ਛੋਟਾ ਕਿ ਵੱਡਾ?
ਵੇ ਇਹ ਬਸ ਠੀਕ ਹੈ, ਜਿਹਾ ਜਿਹਾ ਹੈਗਾ ਗਾ, ਮੇਰਾ ਤਾਂ ਮੇਚ ਦਾ ਗਾ। ਤੇ ਹੁਣ ਤੇਰਾ ਵੀਰ ਨਾ ਆ ਜੇ, ਤੂੰ ਚੱਲ ਬਾਹਰੇ, ਠੀਕ ਹੈ? ਮਰਨ ਜੋਗਰਾ, ਅੱਗੇ ਬਾਅਦ ਨਾ ਇਹੋ ਜਿਹੀ ਹਰਕਤ ਕਰੀਂ। ਦੇਖ ਲੈ ਫਿਰ ਕੁੱਟ ਖਾਣ ਵਾਲੇ ਕੰਮ ਕਰ ਦਾਂਗਾ ਤੂੰ।
ਭਾਬੀ ਦੀ ਲੈ।
ਨਾਲੇ ਤਾਂ ਤੂੰ ਮੇਰਾ ਟਾਈਮ
ਭਾਬੀ ਦੀ ਲੈ।
ਭਾਬੀ ਦੀ ਲੈ।
ਵੇ ਹੋਰ ਨਾ ਕਿਤੇ ਗਾਹ ਪਾਈ ਜਾਈਂ।
ਭਾਬੀ।
ਹਾਂ।
ਤੂੰ ਭੈਣ ਦੀ ਦਬਾ ਦੀ।
ਹਾਂ, ਹੁਣ ਤੂੰ ਭੈਣ ਤੇ ਆ ਗਿਆ।
ਚੱਲ ਚੱਲ ਕੇ।
ਕਰਨ ਦਾ ਲੱਖਣ ਨਹੀਂ ਵਾਸਤਾ ਨੀ ਤੈਨੂੰ, ਭਾਬੀ ਦਾ ਬਣਿਆ। ਹਾਏ ਹਾਏ, ਕਿੱਧਰੋਂ ਕਮਲੇ ਦੇ ਪੱਲੇ ਪੈ ਗਈ, ਮੈਂ ਤਾਂ ਫਸ ਗਈ ਸੀ ਅੱਜ, ਵਾਲ ਵਾਲ ਬਚ ਗਈ। ਮੈਂ ਤਾਂ ਬਾਥਰੂਮ 'ਚ ਢਾਹ ਲੈਣਾ ਸੀਗਾ, ਮਸਾਂ ਜਾਨ ਛਡਾ ਕੇ ਆਈ ਆਂ। ਬੂ ਮੇਰਾ ਕੀ ਬਣਦਾ। ਹਾਏ ਹਾਏ ਹਾਏ, ਮਸਾਂ ਗਲੋਂ ਲਾਹਿਆ ਗਾ ਮੈਂ ਤਾਂ। ਚੱਲ ਹੁਣ ਤਾਂ ਕਮਲਾ ਕਹਿੰਦੇ ਕਮਲੇ ਬੌਲੇ ਜਿਹੇ ਤਾਂ ਵਧੀਆ ਹੁੰਦੇ ਨੇ, ਹੈ ਤਾਂ ਖੈਰ ਵਧੀਆ ਸੀਗਾ। ਹੁਣ ਤਾਂ ਕਹਿ ਤਾਂ ਦਿੱਤਾ ਆ ਜੇ, ਪਰ ਹੁਣ ਡਰ ਲੱਗੀ ਜਾਂਦਾ ਹੱਲਣਾ ਵੀ ਕਿਤੇ ਹੋਰ ਨਾ ਕਿਤੇ ਜਾ ਕੇ ਗਾਹ ਪਾ ਦੇ, ਇਹੋ ਜਿਹੀ ਹੈਗਾ ਜਵਾ ਮਾਰਨ।
ਭਾਬੀ ਘਰੇ ਆ?
ਕਹਦੇ ਮੈਂ ਤਾਂ ਭਾਬੀ ਨੂੰ ਨਹਾਉਂਦੇ ਨੂੰ ਦੇਖ ਲਿਆ ਸੀ, ਮੈਂ ਤਾਂ ਭਾਬੀ ਨੂੰ ਨਹਾਉਂਦੇ ਨੂੰ ਦੇਖ ਲਿਆ, ਮੈਂ ਤਾਂ ਭਾਬੀ ਨੂੰ ਨਹਾਉਂਦੇ ਨੂੰ ਦੇਖ ਲਿਆ।
ਭਾਬੀ ਘਰੇ ਆ?
ਵੇ ਹਾਂ, ਹੁਣ ਤੂੰ ਫੇਰ ਆ ਗਿਆ।
ਭਾਬੀ।
ਹੁਣ ਕੀ ਰਹਿ ਗਿਆ? ਹੁਣ ਤੂੰ ਕੀ ਕਰਨਾ ਹੈ?
ਐਂ ਜੇ ਕਿਵੇਂ ਕਰਦੇ ਹੁੰਦੇ ਮੇਰੀ ਚ?
ਹੈਂ?
ਐਂ ਜੇ ਕਰਦੇ ਹੁੰਦੇ।
ਕਿਵੇਂ ਕਰਦੇ ਹੁੰਦੇ ਨੇ?
ਐਂ ਜੀ ਸੱਤਿਆ ਤੇ ਹੱਥ ਸੀ ਤੂੰ ਮੇਰੇ।
ਅੱਛਾ, ਲੈ ਧਰ ਲਿਆ।
ਹਾਂ, ਹੋਰ ਐਂ ਜੀ ਵੀ ਕਰਦੇ ਹੁੰਦੇ।
ਅੱਛਾ, ਫਿਰ ਐਂ ਕੀ ਹੋ ਜਾਂਦਾ ਹੁੰਦਾ?
ਪਤਾ।
ਵੇ ਤੂੰ ਕੋਈ ਨਵਾਂ ਸਿਆਪਾ ਨਾ ਖੜਾ ਕਰਦੀਂ, ਚੱਲ ਤੂੰ ਜਾ ਭੱਜ ਹੁਣ ਤੂੰ ਦੁਬਾਰੇ। ਪਹਿਲਾਂ ਐਂ ਦੱਸ ਕਰਨ ਕੀ ਆਇਆ?
ਮੈਂ ਸਹੁੰ ਖਾਣਾ ਹੈ ਸੱਚੀ।
ਹੈਂ?
ਸਹੁੰ ਲੱਗੇ ਤੇਰੀ।
ਵੇ ਮੇਰੀ ਸਹੁੰ ਖਾ ਤਾਂ ਲੈ।
ਮੈਂ ਇੱਕ ਵਾਰੀ ਹੋਰ, ਇੱਕ ਵਾਰੀ ਹੋਰ।
ਸਹੁੰ ਖਾ ਖਾ ਮਾਰਨਾ ਮੈਨੂੰ। ਹੈਂ?
ਇੱਕ ਵਾਰੀ ਹੋਰ।
ਨਾ ਵੇ ਤੂੰ, ਮੈਂ ਕਹਿੰਦੀ ਹਾਂ, ਕੌਣ ਆ ਤੂੰ?
ਭਾਬੀ ਦੇ ਹੱਥ ਲਾ, ਭਾਬੀ।
ਤੂੰ ਜਾਂਦਾ ਨਹੀਂ ਇੱਥੋਂ?
ਚੱਲ ਠੀਕ ਆ। ਪਲੀਜ਼।
ਹੋਰ ਹੀ ਚਾਂਬਲਿਆ ਪਿਆ ਗਾ, ਕਿੱਥੇ ਦੁਖੀ ਕਰੀਆਂ ਗੀ। ਅੱਜ ਤਾਂ ਇਹਨੂੰ ਚੰਗਾ ਹੀ ਸੁਲਕਦੀ। ਹੱਥ ਕਾਹਦਾ ਫੜਾਤਾ, ਇਹ ਤਾਂ ਹੁਣ ਹੱਲਣ ਦਾ ਨਾਮ ਹੀ ਨਹੀਂ ਲੈਂਦਾ ਹੈਗਾ। ਇਹਨੇ ਸੋਚ ਲਿਆ ਵੀ ਇਹ ਤਾਂ ਸਾਊ ਜਿਹੀ ਕਿ ਚੱਲ ਇੰਨਾ ਨਹੀਂ ਮੈਂ ਫਾਇਦਾ ਚੱਕਣ ਦਿੰਦੀ ਹੈਗੀ। ਬਣਦਾ ਕਿਤੇ ਆਪਦੇ ਆਪ ਨੂੰ ਚਲਾਕ। ਵਗ ਗਿਆ, ਵਗ ਗਿਆ ਕਮਲਾ ਚੱਪਰ, ਖਹਿੜਾ ਛੁੱਟ ਗਿਆ। ਲੈ ਹੁਣ ਕੰਮ ਕਰਾਂ ਆਪਦੇ, ਕਿਸੇ ਕੰਮ ਲੱਗਾ। ਹਾਏ ਹਾਏ, ਮੈਨੂੰ ਤਾਂ ਨਹਾ ਕੇ ਪਾਲਾ ਚੜ੍ਹ ਗਿਆ। ਨਾ ਬੇੜਾ, ਮੇਰਾ ਤਾਂ ਕੰਮ ਵੀ ਰਹਿ ਗਿਆ ਉਹਦੇ ਚੱਕਰ ਦੇ ਵਿੱਚ। ਓਹੋ, ਧੁੱਪ ਸੇਕਦੀ ਆਂ ਫਿਰ ਬਾਹਰ ਹੀ ਬੈਠ ਕੇ। ਓਹੋ, ਮਰ ਜਾਣਾ, ਗੇੜੇ ਦਿੰਦਾ ਫਿਰੀ ਜਾਂਦਾ, ਸਾਰੇ ਗੰਦ ਪਾ ਜਾਂਦਾ ਗਾ। ਹਾਂ ਹਾਂ, ਫਿਰ ਉਹ ਸਿੰਦੋ ਕਹਿੰਦੀ ਸੀ ਉੱਧਰ ਆ ਜੀਂ, ਹਾਲੇ ਉੱਧਰ ਜਾ ਕੇ ਆਉਣਾ ਗਾ। ਸਿਆਪਾ ਕੰਮ ਹੀ ਨਹੀਂ ਨਿਬੜਦੇ ਹੈਗੇ। ਇੱਕੋ ਬੌਲੇ ਨੇ ਆ ਕੇ ਉਲਝਾ ਲਈ ਮੈਂ ਤਾਂ। ਸਾਰੇ ਕੰਮ ਖਰਾਬ ਕਰ ਗਿਆ ਮੇਰੇ, ਜਿੰਨੇ ਕੰਮ ਸੀ ਨਾ ਸਾਰਿਆਂ ਦਾ ਸੱਤਿਆਨਾਸ਼ ਮਾਰ ਗਿਆ। ਹੁਣ।